ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪੰਜਾਬੀ ਵੀਰੋ, ਹੰਸਰਾਜ ਹੰਸ ਦਾ ਬਿਆਨ ਮੈਂ ਕੱਲ੍ਹ ਸੁਣਦਾ ਪਿਆ ਸੀਗਾ ਤੇ ਗੁੱਸਾ ਬੜਾ। ਕਹਿੰਦਾ ਇਹ ਜਿਹੜੇ ਕਿਸਾਨ ਰਾਹ ਰੋਕ ਕੇ ਮਤਲਬ ਬਹਿ ਜਾਂਦੇ ਆ ਮੇਰਾ, ਆਂਹਦਾ ਮੈਂ ਬਥੇਰਾ ਇਹਨਾਂ ਨੂੰ ਮੱਥੇ ਟੇਕੇ ਆ ਤੇ ਪਰ ਆਂਹਦਾ ਕਿ ਕੀ ਨਾਂ ਲਈਦਾ, ਇੱਕ ਵਾਰ ਮੈਨੂੰ ਬਣਾਓ, ਇਹਨਾਂ ਦੇ ਛਿੱਤਰ ਵੇਖਿਓ ਫੇਰਦੇ ਕਿੱਦਾਂ। ਹੰਸਰਾਜ, ਜੇ ਪਿਓ ਦਾ ਪੁੱਤ ਹੈਗਾ ਨਾ ਤੇ ਇਸੇ ਗੱਲ ਤੇ ਰਹੀਂ, ਤੇ ਜਿਵੇਂ ਤੂੰ ਪਹਿਲੀ ਆਪਣੀ ਇੱਕ ਗੱਲ ਤੋਂ ਮੁੱਕਰਿਆ ਨਾ ਕਿ ਮੈਂ ਜੀ ਬਸ ਇੱਕ ਵਾਰ ਐਮਪੀ ਬਣਨਾ ਸੀ, ਗੱਲ ਵਿਆਹੁਣੀ ਸੀ, ਵਿਆਹ ਲਈ। ਜੇ ਪਿਓ ਦਾ ਪੁੱਤ ਆ, ਜੇ ਆਪਣੇ ਪਿਓ ਮਾਂ ਦਾ ਦੁੱਧ ਚੁੰਘਿਆ ਆ ਅਸਥਣਾਂ ਦੇ ਵਿੱਚੋਂ, ਤੇ ਕਿਸਾਨਾਂ ਤੇ ਲਾਠੀ ਚਾਰਜ ਜਾਂ ਕਿਸਾਨਾਂ ਨੂੰ ਛਿੱਤਰ ਫੇਰ ਕੇ ਵਿਖਾ। ਭੈਣ ਦਿਆ ਯਾਰਾ ਦੱਲਿਆ, ਤੂੰ ਹੈ ਕੀ? ਬੀਜੇਪੀ ਦਾ ਦਲਾਲ, ਮੋਦੀ ਭਗਤ ਹੈ ਕੀ ਤੂੰ? ਇਹ ਕਿਸਾਨ ਇੱਜ਼ਤ ਕਰਨੀ ਵੀ ਜਾਣਦੇ ਆ ਤੇ ਜੇ ਕੋਈ ਬਹੁਤਾ ਤਾਂਹ ਨੂੰ ਚੜ੍ਹੇ ਤੇ ਉਹਨੂੰ ਲਾਹੁਣਾ ਵੀ ਜਾਣਦੇ ਆ। ਇੱਕ ਗੱਲ ਯਾਦ ਰੱਖੀਂ ਮੇਰੀ, ਇੱਕ ਗੱਲ ਯਾਦ, ਜੇ ਤੂੰ ਆਪਣੀ ਮਾਂ ਦਾ ਦੁੱਧ ਚੁੰਘਿਆ ਤੇ ਹੁਣ ਮਾਫੀ ਨਾ ਮੰਗੀਂ, ਠੀਕ ਆ? ਮਾਫੀ ਨਾ ਮੰਗੀਂ ਹੁਣ, ਇਸੇ ਬਿਆਨ ਤੇ ਰਹੀਂ। ਤੇ ਜੇ ਕਿਸਾਨ ਤੇਰੇ ਸਾਹਮਣੇ ਆਉਣਗੇ ਤੇ ਕੱਲਾ ਜਾਈਂ, ਸਿਕਿਉਰਿਟੀ ਨੂੰ ਪਿੱਛੇ ਰੱਖ ਕੇ ਤੇ ਛਿੱਤਰ ਮਾਰ ਕੇ ਵਿਖਾ, ਭੈਣ ਚੋਦ ਦੱਲਾ ਬੰਦਾ। ਦੂਜੀ ਗੱਲ ਇਹ ਆ ਕਿ ਲਾਲਜੀਤ ਭੁੱਲਰ ਦਾ ਇੱਕ ਬਿਆਨ ਆਇਆ ਕਿ ਉਹਨੇ ਗੱਲ ਕਹੀ ਆ ਤੇ ਪਰ ਲੋਕਾਂ ਨੇ ਨਾ ਉਹ ਗੱਲ ਉਲਟ ਲੈ ਲਈ ਆ। ਮੈਂ ਲਾਲਜੀਤ ਭੁੱਲਰ ਦਾ ਸਪੋਰਟਰ ਨਹੀਂ, ਪਰ ਐਵੇਂ ਨਾ ਗੱਲ ਛਿੱਕੇ ਟੰਗ ਦਿਆ ਕਰੋ। ਉਹਨੇ ਕਹਿਣਾ ਸੀ ਗੁਰੂ ਨਾਨਕ ਦੇਵ ਜੀ ਅਤੇ ਕੇਜਰੀਵਾਲ, ਉਹਦੇ ਮੂੰਹ ਚੋਂ ਨਿਕਲ ਗਿਆ ਗੁਰੂ ਨਾਨਕ ਦੇਵ ਜੀ ਕੇਜਰੀਵਾਲ। ਐਵੇਂ ਨਹੀਂ, ਉਹ ਵੀ ਆਪਣਾ ਹੀ ਪੰਜਾਬੀ ਭਰਾ ਆ। ਐਦਾਂ ਵੀਡੀਓ ਤੋੜ ਮਰੋੜ ਕੇ ਜੇ ਕੋਈ ਪੇਸ਼ ਕਰਦਾ ਹੁੰਦਾ ਨਾ, ਉਹਨੂੰ ਸਵਾਲ ਕਰਿਆ ਕਰੋ, ਠੀਕ ਹੈ ਨਾ? ਇੱਕਦਮ ਨਾ ਮਤਲਬ ਤਾਂਹ ਤੇ ਚੜ੍ਹ ਜਿਆ ਕਰੋ ਜੀ, ਲਾਲਜੀਤ ਭੁੱਲਰ ਨੇ ਗੁਰੂ ਨਾਨਕ ਦੇਵ ਜੀ ਕਹਿ ਤਾ ਕੇਜਰੀਵਾਲ ਨੂੰ। ਨਹੀਂ, ਕਈ ਵਾਰ ਹਰੇਕ ਬੰਦੇ ਕੋਲ ਗਲਤੀ ਹੋ ਜਾਂਦੀ ਬੋਲਦਿਆਂ ਬੋਲਦਿਆਂ, ਹੈ ਨਾ? ਤੇ ਰਹੀ ਗੱਲ ਹੰਸਰਾਜ ਦੀ, ਹੰਸਰਾਜ ਜੀ ਬੰਦਾ ਬਣ ਕੇ, ਅਜੇ ਵੀ ਮੌਕਾ ਆ, ਜੇ ਤੂੰ ਮਾਫੀ ਮੰਗ ਜੇ ਨਾ, ਅਜੇ ਮੌਕਾ ਆ, ਪਰ ਤੂੰ ਬਾਂਦਰ ਆ, ਤੂੰ ਮਾਫੀ ਮੰਗਣੀ ਨਹੀਂ, ਤੂੰ ਖੁਦ ਛਿੱਤਰ ਖਾਣੇ ਆ। ਸੋ ਇੰਨੀਆਂ ਕੁ ਮੈਂ ਗੱਲਾਂ ਕਹਿਣੀਆਂ ਸੀ। ਕਿਸਾਨ ਭਰਾਵੋ, ਹੁਣ ਜਿੱਥੇ ਇਹ ਤੁਹਾਨੂੰ ਮਿਲਦਾ ਆ ਹੰਸਰਾਜ, ਇਹ ਹੁਣ ਇੱਜ਼ਤ ਦਾ ਮਸਲਾ ਆ, ਫੜ ਲਓ ਤੇ ਢਾਹ ਲਓ ਉੱਥੇ ਹੀ ਇਹਨੂੰ। ਇਹਨੂੰ ਪਤਾ ਲੱਗ ਜੇ ਵੀ ਛਿੱਤਰ ਮਾਰੀਦੇ ਕਿੱਦਾਂ ਆ, ਠੀਕ ਆ। ਵੱਡਾ ਸਾਧ ਬਣਿਆ, ਖਾੜਕੂ ਸਮਿਆਂ ਦੇ ਵਿੱਚ ਨਾ ਇਹ ਸਿੱਖਾਂ ਦੇ ਗਾਣੇ ਗਾਉਂਦਾ ਹੁੰਦਾ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ। ਉਦੋਂ ਇਹਨੂੰ ਉੱਧਰੋਂ ਛਿੱਤਰਾਂ ਦਾ ਡਰ ਸੀਗਾ। ਹੌਲੀ ਹੌਲੀ ਇਹਨੂੰ ਜਨਤਾ ਨੇ ਸਿਰ ਤੇ ਬਿਠਾ ਲਿਆ, ਐਮਪੀ ਬਣ ਗਿਆ ਤੇ ਉਸ ਤੋਂ ਬਾਅਦ ਹੁਣ ਸਾਨੂੰ ਛਿੱਤਰ ਮਾਰੂਗਾ ਇਹ, ਠੀਕ ਆ, ਸਿੱਖਾਂ ਨੂੰ ਛਿੱਤਰ ਮਾਰੂਗਾ ਇਹ ਬੁੱਚੜ। ਨਾ ਸਾਲਿਆ ਤੇਰੀ ਮੂੰਹ ਨਾ ਸ਼ਕਲ, ਤੂੰ ਸਾਨੂੰ ਛਿੱਤਰ ਮਾਰੇਂਗਾ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ, ਵੀਡੀਓ ਸ਼ੇਅਰ ਕਰਕੇ ਇਹਦੀਆਂ ਭੇਡਾਂ ਤੱਕ ਪਹੁੰਚਾ ਦਿਓ। ਧੰਨਵਾਦ।